ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਤੇਲ ਪਾਣੀ ਪਾ ਲਿਆ ਤੇ ਚੱਲਦੇ ਆਂ ਲੈ ਕੇ ਖੇਤ ਚ ਨੂੰ ਮਸ਼ੀਨ। ਪੱਟੋਂ ਹੀ ਚੱਲਦੇ ਤੇ ਅੱਜ ਵੀ ਆਪਾਂ ਤੀਸਰਾ ਦਿਨ ਹੈ ਤੇ ਚੱਲਦੇ ਆਂ ਵੱਢਣ। ਕਰ ਲਈ ਚੈੱਕ ਸਾਰੀ। ਤੇ ਬੱਦਲ ਹੋ ਜਾਂਦਾ ਤੇ ਰੋਜ਼ ਮਾੜਾ ਮੋਟੀਆਂ ਕਣੀਆਂ ਪੈ ਜਾਂਦੀਆਂ ਨੇ। ਬਹੁਤ ਜ਼ਿਮੀਂਦਾਰ ਭਰਾਵਾਂ ਦਾ ਇਸ ਵਾਰ ਬੁਰਾ ਹਾਲ ਕੀਤਾ ਹੋਇਆ ਮੀਂਹ ਨੇ। ਹੜ੍ਹ ਪੀੜਤਾਂ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਜਿਹੜੇ ਕਿਸਾਨ ਭਰਾਵਾਂ ਦਾ ਹਾਲੇ ਕੰਮ ਨਹੀਂ ਚੱਲਿਆ, ਜ਼ਰੂਰ ਉੱਥੇ ਪਹੁੰਚੋ, ਜਿੰਨਾ ਸਰਦਾ ਦੇ ਕੇ ਆਓ ਉਹਨਾਂ ਨੂੰ ਜ਼ਰੂਰ, ਜੋ ਵੀ ਹੈਗਾ ਹੈਲਪ ਕੀਤੀ ਜਾਵੇ ਸਾਰਿਆਂ ਦੀ, ਤਾਂ ਜੋ ਵਿਚਾਰੇ ਦੁਬਾਰੇ ਕੰਮ ਕਰਨ ਜੋਗੇ ਹੋ ਜਾਣ। ਜ਼ਰੂਰੀ ਹੈ ਜੀ ਇਹ ਵੱਧ ਤੋਂ ਵੱਧ। ਤੇ ਪ੍ਰੀਤ ਕੰਪਨੀ ਦਾ ਫੁੱਲ ਧੰਨਵਾਦ ਹੈ ਜਿਨ੍ਹਾਂ ਨੇ ਐਡੀ ਸਪੋਰਟ ਕੀਤੀ ਹੈ। ਬਾਕੀ ਕੰਪਨੀਆਂ ਵੀ ਮੂਹਰੇ ਆਓ, ਹਾਲੇ ਤੱਕ ਕੋਈ ਨਹੀਂ ਪਹੁੰਚੀ ਹੋਰ। ਪ੍ਰੀਤ ਤੋਂ ਬਿਨਾਂ ਕਿਸੇ ਨੇ ਹੁੰਗਾਰਾ ਨਹੀਂ ਭਰਿਆ। ਸਾਰੀਆਂ ਕੰਪਨੀਆਂ ਜੇ ਇੱਕ ਸਾਲ ਘੱਟ ਕਮਾ ਲੈਣਗੀਆਂ, ਕੋਈ ਵੱਡੀ ਗੱਲ ਨਹੀਂ, ਪਰ ਆਪਣੇ ਪੰਜਾਬ ਨਾਲ ਜ਼ਰੂਰ ਖੜੋ, ਆਪਣੇ ਭਰਾਵਾਂ ਨਾਲ, ਜ਼ਿਮੀਂਦਾਰ ਭਰਾਵਾਂ ਨਾਲ, ਮਜ਼ਦੂਰ ਭਰਾਵਾਂ ਨਾਲ, ਸਾਰਿਆਂ ਨਾਲ। ਸਾਰੇ ਪਹੁੰਚੋ ਉੱਥੇ, ਜਿੰਨੀ ਵੀ ਸੇਵਾ ਹੋ ਸਕਦੀ ਹੈ ਕਰੀ ਜਾਵੇ। ਆਹ ਝੋਨਾ ਕੱਟਣਾ ਜੀ ਆਪਾਂ ਨੇ 1509 ਤੇ ਮਾੜਾ ਮੋਟਾ ਡਿੱਗਿਆ ਹੋਇਆ ਵਿੱਚ ਵਿੱਚ, ਬਹੁਤ ਹੋਣਾ ਮਾੜਾ ਮੋਟਾ ਕਾਹਤੇ, ਦੇਖਣ ਨੂੰ ਹੀ ਲੱਗਦਾ ਹੁੰਦਾ ਵੈਸੇ ਖੜਾ, ਜਦ ਕੰਬਾਈਨ ਤੇ ਚੜ੍ਹ ਜਾਂਦੇ ਆ ਫਿਰ ਸਾਰੇ ਹੀ ਡਿੱਗਾ ਲੱਗਦਾ। ਦੇਖੋ ਜਿਵੇਂ ਆਏ ਹੁਣ ਇਹ ਸਾਰਾ ਨੀਚੋਂ ਹੀ ਕੱਟ ਹੋਣਾ। ਤੇ ਸਫਾਈ ਮਸ਼ੀਨ ਦੀ ਪੂਰੀ ਹੈ। ਜੇ ਖੇਤ ਬੱਤਰ ਹੈ, ਜੇ ਮੰਨ ਲਓ ਮਾੜਾ ਮੋਟਾ ਗਿੱਲਾ ਹੈ, ਫੇਰ ਤੁਹਾਨੂੰ ਪਤਾ ਵੀ ਮਿੱਟੀ ਚੱਕਦੀ ਆ। ਨਹੀਂ, ਬਹੁਤ ਵਧੀਆ, ਜਿਵੇਂ ਬਈਏ ਕੱਟਦੇ ਨੇ, ਇਦਾਂ ਮਸ਼ੀਨ ਕਟਾਈ ਕਰ ਦਿੰਦੀ ਆ। ਸਿਰਫ 1.5-2 ਇੰਚ ਛੱਡ ਕੇ, 1.5 ਇੰਚ ਛੱਡ ਕੇ ਥੱਲਿਓਂ ਬਹੁਤ ਵਧੀਆ ਚੱਲਦੀ ਆ। ਉਹ ਵੀ ਦਿਖਾਵਾਂਗੇ ਤੁਹਾਨੂੰ ਨੀਵੀਂ ਕੱਟੀ ਹੋਈ, ਪੂਰੀ ਟੌਪ ਦੀ। ਕੱਟ ਰਹਿਣ ਪੂਰਾ ਥੱਲੇ ਲੱਗਦਾ, ਕੋਈ ਡੱਕਾ ਨਹੀਂ ਰਹਿੰਦਾ, ਕੋਈ ਕਿਸਾਨ ਭਰਾ ਦਾ ਨੁਕਸਾਨ ਨਹੀਂ ਹੁੰਦਾ। ਪੂਰੀ ਵਧੀਆ ਚੱਲਦੀ ਆ ਤੇ ਜੱਸਾ ਲਈ ਆਉਂਦਾ। ਆਹ ਆਉਂਦੀ ਆ ਮਸ਼ੀਨ। ਲਓ ਜੀ, ਲਾਤਾ ਕੱਟ ਜੱਸੇ ਬਾਈ ਨੇ। ਨਾੜ ਪੂਰਾ ਹਰਾ ਫੁੱਲ, ਦੇਖੋ, ਚਾਹੇ ਪਸ਼ੂਆਂ ਨੂੰ ਪਾ ਸਕਦੇ ਆ, ਇਹੋ ਜਿਹਾ ਪਿਆ। ਅਸਲ 'ਚ ਵੱਢਣ ਵਾਲੀ ਉਹ ਇਹੀ ਜਿਹੀ ਆ, ਫਿਰ ਦਾਣਾ ਟੋਟਾ ਨਹੀਂ ਹੁੰਦਾ। ਜੇ ਜ਼ਿਆਦੇ ਸੁਕਾ ਕੇ ਵੱਢਦੇ ਆ ਤੇ ਰੇਟ ਵੀ ਘੱਟ ਲੱਗਦਾ ਤੇ ਝਾੜ ਵੀ ਘਟ ਜਾਂਦਾ ਤੇ ਟੋਟਾ ਵੀ ਹੁੰਦਾ। 1509 ਅਸਲ ਇਦਾਂ ਹੀ ਵੱਢਣ ਵਾਲੀ ਹੁੰਦੀ ਆ। 4-5% ਦਾਣਾ ਹਰੇ ਦੀ ਸ਼ਿਕਾਇਤ ਹੋਵੇ ਵਿੱਚ। ਟਰਾਲੇ ਤੇ ਲੱਗਿਆ ਲੋਡ ਕਰਨ, ਹੁਣ ਲਿਜਾਣੀ ਆਪਾਂ ਭਾਂਬਰੀ। ਉਰੇ ਨਿਬੜ ਗਿਆ ਪੱਟੋਂ, ਮਸ਼ੀਨ ਕਰਦੇ ਆ ਲੋਡ।
ਲਓ ਜੀ ਮਿੱਤਰੋ, ਦੂਸਰੀ ਪਾਰਟੀ ਤੇ ਚੱਲਦਾ ਕੰਮ ਬਾਈ ਖੜਾ ਭਾਂਬਰੀ ਵਾਲਾ। ਪਰਲਾ ਏਰੀਆ ਵੱਢਿਆ ਤੇ ਆਹ ਪਲਾਟ ਵੱਢ ਰਹੇ ਆ। ਥੱਲੇ ਡਿੱਗੀ ਹੋਈ ਆ ਜ਼ਿਆਦਾ, ਉਹਦੇ ਕਰਕੇ ਥੋੜੀ ਮੋਟੀ ਮਿੱਟੀ ਆਉਂਦੀ ਆ ਵਿੱਚ। ਬਾਕੀ ਠੀਕ ਆ, ਝਾੜ ਝੂੜ ਵੀ ਓਕੇ ਆ, 1509 ਆ। ਬਾਕੀ ਸੇਵਾ ਤੇ ਡਿਪੈਂਡ ਹੁੰਦਾ ਜਿੱਦਾਂ ਵੀ ਹੈਗਾ। ਸਫਾਈ ਸਫੂਈ ਓਕੇ ਆ ਫੁੱਲ। ਦਾਣੇ ਦੀ ਕੁਆਲਿਟੀ ਘੈਂਟ ਆ ਪੂਰੀ, ਟੋਟਾ ਕੋਈ ਨਹੀਂ। ਬਾਕੀ ਕਿਸਾਨ ਭਰਾ ਪੂਰਾ ਖੁਸ਼ ਆ। ਝਾੜ ਵੀ ਪੂਰਾ ਐਨ ਫੁੱਲ ਵਧੀਆ। ਹਾਂ ਜੱਸੇ ਬਾਈ, ਕਿਵੇਂ ਆ?
ਲਓ ਜੀ, ਚੱਲਦੇ ਆ ਭਾਂਬਰੀ। 7:30 ਹੋ ਗਏ। ਬਾਈਆਂ ਦਾ ਕਿੱਲਾ ਕੁ ਰਹਿੰਦਾ ਹਲੇ। ਹਲੇ ਸਿੱਲ ਜੀ ਫੜੀ ਨਹੀਂ ਹੈਗੀ। ਜੇ ਫੜਦੀ ਫਿਰ ਤਾਂ ਕੀ ਕਹਿਣਾ, ਹਲੇ ਤਾਂ ਵੈਸੇ ਸਹੀ ਆ, ਪਰਮਾਤਮਾ ਦੀ ਕਿਰਪਾ ਨਾਲ ਸਹੀ ਚੱਲਦੀ ਆ। ਪਹਿਲਾਂ ਆਪਣੇ ਇੱਕ ਦਾ ਬੈਰਿੰਗ ਟੁੱਟ ਗਿਆ ਸੀਗਾ, ਉਹਨੇ ਟਾਈਮ ਖਰਾਬ ਕਰਤਾ। ਬਾਕੀ ਮੈਂ ਅੱਜ ਸਵੇਰ ਦਾ ਡਟਿਆ ਹੋਇਆ ਗਰਾਊਂਡ 'ਚ, ਕਹਿੰਦਾ ਇੱਕ ਨੇ ਵੱਢਣੇ ਨੇ, ਜਦ ਤੱਕ ਵੱਢਣੇ ਨੇ। ਵਧੀਆ ਐਨ, ਵਧੀਆ ਚੱਲਦੀ ਆ। ਘੁਮਾਉਂਦਾ ਕਾਰ ਵਾਂਗ। ਐਨ ਫਸਟ ਕਲਾਸ ਐਨ ਓਕੇ ਦੀ ਰਿਪੋਰਟ ਆ। ਵਧੀਆ ਐਨ, ਉੱਪਰ ਗਿਰੀ ਹੋਈ ਵੀ ਆ। ਬਾਕੀ ਆ ਦੇਖੋ, ਹਵਾ ਚੱਲਦੀ ਆ ਹਲੇ, ਹਵਾ ਕਰਕੇ। ਆਹ ਰੋਡ ਆ ਆਪਣਾ ਘੁੱਗੇ ਵਾਲਾ, ਘੁੱਗੇ ਵਾਲਾ ਰੋਡ ਆ ਇਹ। ਘੁੱਗੇ ਨਿਕਲਦਾ। ਉਹ ਖੜੀ ਆ ਟਰਾਲੀ।
ਕਿਵੇਂ ਦਾ ਲੱਗਿਆ ਅੱਜ ਦਾ ਦਿਨ? ਵਧੀਆ ਲੱਗਿਆ?
ਪੂਰਾ ਘੈਂਟ, ਵਧੀਆ ਨਜ਼ਾਰਾ ਲਿਆਤਾ।
ਹੈਂ?
ਵਧੀਆ ਵਢਾਈ ਹੋ ਗਈ, ਨਜ਼ਾਰਾ ਆ ਗਿਆ।
ਵਧੀਆ ਵਢਾਈ ਹੋ ਗਈ, ਕਹਿੰਦਾ ਨਜ਼ਾਰਾ ਆ ਗਿਆ। ਤੇ ਵਧੀਆ ਚਲਾਈ ਆ, ਮੈਂ ਤਾਂ ਕੀਲਾ ਕੇ ਵੱਢਿਆ ਅੱਜ ਸਵੇਰ ਦੇ ਨੇ, ਇਹਨੇ ਚਲਾਈ ਆ ਵਧੀਆ। ਬਹੁਤ ਵਧੀਆ ਮਸ਼ੀਨ ਆ। ਦੇਖੋ, ਐ ਤਾਂ ਖੜੀ ਆ, ਜਿੱਧਰ ਖੜੀ ਆ ਉਧਰ ਤਾਂ ਟਿਕਾਰੇ ਨਾਲ ਚੱਲਦੀ ਆ।
ਨਜ਼ਾਰਾ ਪੂਰਾ, ਖੁਸ਼ ਹੈ ਪੂਰਾ। ਹਲਾ ਨਾ, ਫਿਰ ਚੋਕ ਹੋਊਗਾ, ਆਵਾਜ਼ ਬਦਲ ਗਿਆ ਦੀ। ਟਰਾਲੀ ਭਰ ਦੇਣੀ ਆ, ਸਮਝ ਲਓ ਲਵੇ ਲੱਗ ਗਈ, ਸਾਫ ਆ ਪੂਰੀ ਐਨ, ਕੋਈ ਡੱਕਾ ਡੱਕਾ ਨਹੀਂ, ਐਨ ਪਈ ਆ ਪੂਰੀ ਟੌਪ ਦਾ ਝੋਨਾ, ਸਾਫ ਸੁਥਰਾ। ਤੋਂ ਲਾਸਟ ਟੈਂਕ ਕੱਢਣ ਲੱਗਿਆ, ਨਿਬੜ ਗਿਆ ਕੰਮ ਕਾਰ, ਹੋ ਗਏ ਵਿਹਲੇ। ਕਿਸਾਨ ਭਰਾ ਖੁਸ਼ ਹੋਏ ਪਏ ਨੇ, ਕਹੀ ਚੱਲਦੀ ਆ, ਕਹੀ ਜ਼ਰੂਰੀ ਆ। ਜਦ ਕਿ ਪਿੰਡ ਹਲੇ ਬਥੇਰਾ ਖਾਲੀ ਆ, ਫਿਰ ਵੀ ਜ਼ੋਰ ਮਾਰ ਰਹੇ ਨੇ ਦੋਏ। ਖੁਸ਼ੀ ਬਹੁਤ ਆ ਦੋਵਾਂ ਨੂੰ ਵੀ ਟਾਈਮ ਨਾਲ ਝੋਨਾ ਕੱਟ ਹੋ ਗਿਆ। ਓਕੇ ਜੀ।